ਚੱਲਦਾ ਕਾਰੋਬਾਰ ਰੁਕ ਗਿਆ, ਘਰ ਵਿੱਚ ਜਾਦੂ ਟੋਣਾ ਤੰਤਰ ਮੰਤਰ ਕਰਾਇਆ ਹੋਇਆ ਲੱਗਦਾ ਹੈ, ਲੱਗਦਾ ਹੈ ਕਿ ਘਰ ਵਿੱਚ ਕੋਈ ਵਾਸਤੂ ਦੋਸ਼ ਆ ਗਿਆ ਹੈ, ਬਹੁਤ ਪੈਸੇ ਖਰਾਬ ਕਰ ਚੁੱਕੇ ਹੋ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸੂੰਗੀ ਜਿਸ ਦੇ ਨਾਲ ਤੁਸੀਂ ਆਪਣੇ ਲੱਖਾਂ ਪੈਸੇ ਬਚਾ ਸਕਦੇ ਹੋ। ਇਹ ਕੋਈ ਜਾਦੂ ਟੂਣਾ ਤੰਤਰ ਮੰਤਰ ਨਹੀਂ, ਇਹ ਆਪਣੇ ਘਰ ਦੀ ਪੋਜ਼ਿਟਿਵਿਟੀ, ਘਰ ਦੇ ਵਿੱਚ ਐਨਰਜੀ ਲਿਆਉਣ ਵਾਸਤੇ ਕਿ ਘਰ ਦੇ ਵਿੱਚ ਜਿੰਨੀ ਵੀ ਆ ਮਾੜੀਆਂ ਸ਼ਕਤੀਆਂ, ਬੁਰੀਆਂ ਸ਼ਕਤੀਆਂ ਨੇ, ਤੁਸੀਂ ਸਵੇਰੇ ਸ਼ਾਮ ਇਹ ਕੰਮ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਇੰਨੀ ਬਰਕਤ ਆਵੇਗੀ, ਇੰਨਾ ਤੁਹਾਡੇ ਘਰ ਦੇ ਵਿੱਚ ਮਨ ਲੱਗੇਗਾ। ਕਿਉਂਕਿ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਘਰ ਦੇ ਵਿੱਚ ਘੁਟਨ ਮਹਿਸੂਸ ਹੋਣ ਲੱਗ ਜਾਂਦੀ ਹੈ, ਉਸ ਦਾ ਕਾਰਨ ਕੀ ਹੈ ਤੇ ਉਸ ਦਾ ਇਲਾਜ ਕੀ ਹੈ, ਉਹ ਮੈਂ ਅੱਜ ਤੁਹਾਨੂੰ ਸਾਰਾ ਦੱਸੂੰਗੀ। ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ, ਧਿਆਨ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਾ ਕਰਨਾ, ਕਿਉਂਕਿ 5-10 ਮਿੰਟ ਦੀ ਇਹ ਵੀਡੀਓ ਤੁਹਾਡੇ ਲੱਖਾਂ ਰੁਪਏ ਬਚਾ ਸਕਦੀ ਹੈ। ਕਿਉਂਕਿ ਜਦੋਂ ਇੱਕ ਵਾਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਹਾਂ ਤਾਂ ਆਪਾਂ ਨੂੰ ਕੋਈ ਇਲਾਜ ਨਹੀਂ ਦਿਸਦਾ ਹੈਗਾ ਤੇ ਆਪਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਕਾਲਾ ਜਾਦੂ ਕਰਵਾਤਾ, ਸਾਡੇ ਘਰ ਦੇ ਵਿੱਚ ਕਿਸੇ ਨੇ ਸਾਡੇ ਕੰਮ ਨੂੰ ਬੰਨ੍ਹਤਾ ਜਾਂ ਸਾਡੇ ਘਰ ਨੂੰ ਰੋਕਤਾ। ਇਹਨਾਂ ਸਾਰੀਆਂ ਚੀਜ਼ਾਂ ਦਾ ਮੈਂ ਤੁਹਾਨੂੰ ਹੱਲ ਬਿਲਕੁਲ ਫ੍ਰੀ ਆਫ ਕਾਸਟ ਦੱਸੂੰਗੀ। ਦੇਖੋ, ਵਿਸ਼ਵਾਸ ਕਰਨਾ ਨਾ ਕਰਨਾ ਇਹ ਤੁਹਾਡੀ ਆਪਣੀ ਮਰਜ਼ੀ ਹੈ ਤੇ ਆਓ ਆਪਾਂ ਜਾਣਦੇ ਹਾਂ ਇਸ ਬਾਰੇ।
ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਮੈਨੂੰ ਬਹੁਤ ਮੈਸੇਜ ਕੀਤੇ ਨੇ ਬਾਹਰ ਤੋਂ, ਕੈਨੇਡਾ ਤੋਂ, ਆਪਣੇ ਯੂਕੇ ਤੋਂ, ਤੇ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਨੇ, ਜ਼ਿਆਦਾਤਰ ਕੈਨੇਡਾ ਤੋਂ, ਕਿ ਸਾਨੂੰ ਨਾ ਵਾਸਤੂ ਦੋਸ਼ ਤੇ ਬਹੁਤ ਜ਼ਿਆਦਾ ਡਰਾਇਆ ਜਾ ਰਿਹਾ ਹੈ। ਤੇ ਇਹ ਵਾਸਤੂ ਦੋਸ਼ ਹੁੰਦੀ ਕੀ ਹੈ, ਗ੍ਰਹਿ ਚੱਕਰ, ਕਾਲ ਚੱਕਰ ਹੁੰਦਾ ਕੀ ਹੈ? ਦੇਖੋ, ਇਹ ਤੁਹਾਡੇ ਸਰੀਰ ਦੇ ਨਾਲ, ਤੁਹਾਡੀ ਬਾਡੀ ਦੇ ਨਾਲ, ਤੁਹਾਡੇ ਘਰ ਦੇ ਆਲੇ ਦੁਆਲੇ, ਘਰ ਦੇ ਔਰੇ ਦੇ ਨਾਲ ਹੀ ਸਭ ਕੁਝ ਜੁੜਿਆ ਹੋਇਆ ਹੈ। ਇਹ ਸਭ ਕੁਝ ਆਪਾਂ ਨੂੰ ਲੱਗਦਾ ਕਦੋਂ ਹੈਗਾ? ਜਦੋਂ ਆਪਣੇ ਘਰ ਦੇ ਵਿੱਚੋਂ ਗੁਰਬਾਣੀ ਚਲੀ ਜਾਂਦੀ ਹੈ। ਆਪਾਂ ਕਹਿੰਦੇ ਆ ਵੀ ਮੈਨੂੰ ਬਹੁਤ ਵੱਡੇ ਵੱਡੇ ਦੁੱਖ ਲੱਗਦੇ ਨੇ। ਇਹ ਤਾਂ ਤੁਸੀਂ ਸੁਣਿਆ ਹੀ ਹੋਣਾ, ਕਹਿੰਦੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਘਰ ਘਰ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ, ਘਰ ਘਰ ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ ਹੈਗਾ। ਇੱਕ ਸੋਚ ਤੋਂ ਵੀ ਪਰੇ ਉਹ ਚੀਜ਼ਾਂ ਹੋ ਰਹੀਆਂ ਨੇ। ਕਿਤੇ ਪਿਓ ਧੀ ਨਾਲ ਬਲਾਤਕਾਰ ਕਰ ਰਿਹਾ ਹੈ, ਕਿਤੇ ਦਾਦਾ ਪੋਤੀ ਦਾ ਰਿਸ਼ਤਾ ਖਰਾਬ ਹੋ ਰਿਹਾ, ਕਿਤੇ ਭੈਣ ਭਰਾ ਦਾ। ਦੇਖੋ, ਹੋਰ ਰਿਸ਼ਤੇ ਆ, ਇਸ ਤੋਂ ਬਾਅਦ ਆਪਾਂ ਕੀ ਕਹਿ ਸਕਦੇ ਹਾਂ। ਤੇ ਘਰਾਂ ਦੇ ਵਿੱਚ ਆਪਣੀ ਨਾ ਇੰਨੀ ਨੈਗੇਟਿਵਿਟੀ ਹੈ, ਇੰਨਾ ਜਿਹੜਾ ਆਪਣੇ ਘਰ ਦਾ ਔਰਾ ਹੈ ਨਾ, ਆਪਾਂ ਨੂੰ ਐਦਾਂ ਲੱਗਦਾ ਹੁੰਦਾ ਵੀ ਘਰ ਦੇ ਵਿੱਚ ਨਾ ਘੁਟਨ ਜਿਹੀ ਮਹਿਸੂਸ ਹੋਈ ਜਾਂਦੀ ਹੈ। ਆਪਾਂ ਬਹੁਤ ਆਪਣੇ ਘਰ ਦੇ ਵਿੱਚ ਨਾ ਇੰਨਾ ਕੁਝ ਹੁੰਦੇ ਹੋਏ, ਜਿਵੇਂ ਧਨ ਦੌਲਤ, ਹਰ ਇੱਕ ਸੁੱਖੀ ਸੁਵਿਧਾ ਹੁੰਦੇ ਹੋਏ ਵੀ ਆਪਣੇ ਘਰ ਦੇ ਵਿੱਚ ਨਾ ਉਹ ਰੌਣਕ, ਉਹ ਖੁਸ਼ੀ ਤੇ ਉਹ ਮਨ ਦਾ ਸਕੂਨ ਨਹੀਂ ਹੈਗਾ ਜਿਹੜਾ ਕਿ ਆਪਾਂ ਚਾਹੁੰਦੇ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਹੈਗਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੈਗਾ, ਅਗਰ ਤੁਸੀਂ ਨਾ ਇਸ ਚੀਜ਼ ਦੇ ਚੱਕਰ ਦੇ ਵਿੱਚ ਫਸ ਗਏ ਵੀ ਸਾਡਾ ਵਾਸਤੂ ਦੋਸ਼, ਸਾਡੀ ਰਸੋਈ ਇਧਰੋਂ ਇੱਥੇ ਹੋਣੀ ਚਾਹੀਦੀ ਹੈ, ਸਾਡਾ ਫਰਿੱਜ ਇੱਥੇ ਹੋਣਾ ਚਾਹੀਦਾ ਹੈ, ਸਾਡੀ ਆਹ ਚੀਜ਼ ਇੱਥੇ ਹੋਣੀ ਚਾਹੀਦੀ ਹੈ। ਦੇਖੋ, ਇਹ ਵੀ ਇੱਕ ਪੜ੍ਹਾਈ ਹੈਗੀ, ਹੋਰ ਕੁਝ ਨਹੀਂ। ਅਗਰ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਗਏ ਨਾ, ਤੁਸੀਂ ਲੱਖਾਂ ਰੁਪਇਆ ਖਰਾਬ ਕਰ ਲਓਗੇ ਤੇ ਨਾਲੇ ਜਿਹੜਾ ਤੁਹਾਡਾ ਮਾਈਂਡ ਹੈ ਨਾ, ਤੁਹਾਡਾ ਜਿਹੜਾ ਦਿਮਾਗ ਹੈ ਨਾ, ਇੰਨਾ ਡਿਪਰੈਸ਼ਨ ਦੇ ਵਿੱਚ ਚਲਿਆ ਜਾਵੇਗਾ ਕਿ ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਨੁਕਸ ਹੀ ਦਿਸਣ ਲੱਗ ਜਾਏਗਾ।
ਇਹ ਕੁਦਰਤ ਦਾ ਸਿਧਾਂਤ ਹੈ ਕਿ ਜਿਸ ਚੀਜ਼ ਨੂੰ ਆਪਾਂ ਸੋਚਣ ਲੱਗ ਜਾਂਦੇ ਆ ਨਾ, ਤੁਸੀਂ ਸੋਚਣ ਲੱਗ ਜਾਓ ਕੋਈ ਵੀ ਚੀਜ਼ ਨੂੰ ਵੀ ਹਾਏ ਮੈਂ ਕਿਤੇ ਐ ਨਾ ਹੋ ਜਾਂ, ਜਾਂ ਮੈਨੂੰ ਕਿਤੇ ਮੈਂ ਬਿਮਾਰ ਨਾ ਹੋ ਜਾਂ, ਹਾਏ ਮੇਰੀ ਲੱਤ ਨਾ ਦਰਦ ਕਰਨ ਲੱਗ ਜੇ, ਹਾਏ ਮੈਨੂੰ ਐ ਨਾ, ਉਹ ਤੁਹਾਨੂੰ ਨਾ ਐਟੋਮੈਟਿਕ ਹੀ ਹੋਣ ਲੱਗ ਜਾਏਗਾ, ਕਿਉਂਕਿ ਤੁਹਾਨੂੰ ਨਾ ਅੰਦਰੋਂ ਫੀਲ ਹੋਣ ਲੱਗ ਜਾਏਗਾ। ਤਾਂਹੀਓ ਅਕਸਰ ਕਹਿੰਦੇ ਨੇ, ਕਹਿੰਦੇ ਆਪਾਂ ਆਪਦੇ ਰੋਗ ਨੂੰ ਨਾ ਤਾਂ ਠੀਕ ਕਰ ਸਕਦੇ ਹਾਂ ਅਗਰ ਆਪਾਂ ਉਸ ਨੂੰ ਪੋਜ਼ਿਟਿਵ ਸੋਚੀਏ। ਤੁਹਾਨੂੰ ਕੋਈ ਵੀ ਵੱਡੀ ਤੋਂ ਵੱਡੀ ਬਿਮਾਰੀ ਆ ਗਈ, ਚਾਹੇ ਕੈਂਸਰ ਤੱਕ ਦੀ ਬਿਮਾਰੀ ਆ ਗਈ, ਜਦੋਂ ਤੁਸੀਂ ਨਾ ਆਪਦੇ ਅੰਦਰ ਤੁਸੀਂ ਪੋਜ਼ਿਟਿਵ ਸੋਚਣ ਲੱਗ ਗਏ ਨਾ, ਤੁਸੀਂ ਸੋਚਣ ਲੱਗ ਗਏ ਵੀ ਮੈਂ ਇਹ ਕੁਝ ਨਹੀਂ ਹੈਗਾ, ਮੇਰੀ ਇਹ ਬਿਮਾਰੀ ਠੀਕ ਹੋਵੇਗੀ, ਮੈਂ ਇਸ ਬਿਮਾਰੀ ਨਾਲ ਲੜਾਂਗਾ, ਉਹ ਤੁਹਾਡੇ ਅੰਦਰ ਜਿਹੜੇ ਤੁਹਾਡੇ ਹੈ ਨਾ ਆਪਣੇ ਪਾਵਰ ਹੈ ਨਾ, ਆਪਾਂ ਕਹਿੰਦੇ ਵੀ ਆਪਣੇ ਅੰਦਰ ਕੀਟਾਣੂ ਨੇ ਜਿਹੜੇ, ਉਹ ਉਸੇ ਚੀਜ਼ ਨੂੰ ਨਾ ਐਕਸੈਪਟ ਕਰਨ ਲੱਗ ਜਾਂਦੇ ਨੇ। ਇਹ ਕੈਂਸਰ ਦੇ ਜਿਹੜੇ ਕੀਟਾਣੂ ਨੇ ਨਾ, ਇਹ ਇੰਨੇ ਜ਼ਿਆਦਾ ਆਪਦੇ ਪਾਵਰਫੁੱਲ ਨੇ ਨਾ, ਤੁਸੀਂ ਥੋੜਾ ਜਿਹਾ ਸੋਚਣ ਲੱਗ ਜਾਓ, ਹਾਏ ਮੈਨੂੰ ਕੈਂਸਰ ਨਾ ਹੋ ਜਾਏ, ਮੈਨੂੰ ਇਦਾਂ, ਉਹ ਐਟੋਮੈਟਿਕ ਤੁਹਾਡਾ ਨਾ ਜਿਹੜੇ ਉਹ ਕੀਟਾਣੂ ਨੇ ਐਕਟਿਵ ਹੋ ਜਾਣਗੇ ਤੇ ਤੁਹਾਨੂੰ ਉਹ ਚੀਜ਼ ਵੱਲ ਲੈ ਕੇ ਹੀ ਜਾਣਗੇ ਹੀ ਜਾਣਗੇ। ਉਹੀ ਵਾਸਤੂ ਦੋਸ਼ ਹੈ ਤੇ ਕਾਲ ਚੱਕਰ ਹੈ। ਵਾਸਤੂ ਦੋਸ਼ ਤੋਂ ਕਈ ਵਾਰੀ ਜਿਵੇਂ ਆਪਾਂ ਕੋਈ ਗੱਡੀ ਲੈ ਲਈ ਜਾਂ ਆਪਾਂ ਕੋਈ ਮੋਟਰਸਾਈਕਲ ਲੈ ਲਿਆ ਜਾਂ ਆਪਾਂ ਕੋਈ ਚੀਜ਼ ਕਿਸੇ ਤੋਂ ਹਨਾ ਸੈਕਿੰਡ ਹੈਂਡ ਲੈ ਲਈ, ਆਪਾਂ ਨੂੰ ਨਾ ਉਹਦਾ ਬਹੁਤ ਨੁਕਸਾਨ ਹੋਣ ਲੱਗ ਜਾਂਦਾ। ਇੱਕ ਵਾਰ ਸਾਡੇ ਨਾਲ ਵੀ ਹੋਇਆ ਸੀਗਾ, ਮੇਰੇ ਵੀਰ ਜੀ ਨੇ, ਕਈ ਵਾਰੀ ਕੋਈ ਇਹੀ ਜਿਹੀ ਚੀਜ਼ ਹੁੰਦੀ ਜਿਹੜੀ ਕਿ ਬਹੁਤ ਭਾਗਾਂ ਵਾਲੀ ਹੁੰਦੀ ਹੈ ਹਨਾ। ਸਾਡੇ ਘਰ ਦੇ ਵਿੱਚ ਅਸੀਂ ਗੱਡੀ ਲੈਤੀ ਸੀ ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ ਹਨਾ, ਮਰੂਤੀ ਲੈਤੀ ਸੀ ਅਸੀਂ ਉਸ ਟਾਈਮ। ਉਹ ਸਾਡੇ ਘਰ ਨਾ ਇਦਾਂ ਹੀ ਖੜੀ ਹੈਗੀ, ਅਸੀਂ ਉਹਨੂੰ ਵੇਚਿਆ ਨਹੀਂ ਹੈ। ਸਾਡਾ ਉਹਦੇ ਨਾਲ ਇੰਨਾ ਪਿਆਰ ਹੈ ਕਿ ਜਿੱਦਣ ਦੀ ਸਾਡੇ ਘਰ ਉਹ ਆਈ ਹੈ ਨਾ, ਮਤਲਬ ਕਿ ਤੁਸੀਂ ਐ ਲਾ ਲਓ ਵੀ ਸਾਡੇ ਘਰ ਦੇ ਵਿੱਚ ਨਾ ਵਾਧਾ ਹੀ ਵਾਧਾ ਹੋਇਆ। 14-15 ਸਾਲ ਹੋ ਗਏ ਸਾਡੇ ਘਰ ਉਸ ਨੂੰ ਆਈ ਨੂੰ, ਹੁਣ ਉਹ ਵਿਚਾਰੀ ਖੜੀ ਹੈਗੀ, ਅਸੀਂ ਉਹਨੂੰ ਵੇਚ ਵੀ ਨਹੀਂ ਰਹੇ ਹੈਗੇ। ਵੀ ਇੰਨਾ ਕਈ ਵਾਰੀ ਕੋਈ ਚੀਜ਼ ਭਾਗਾਂ ਵਾਲੀ ਹੁੰਦੀ ਹੈਗੀ ਹਨਾ। ਤੇ ਇੱਕ ਵਾਰ ਮੇਰੇ ਵੀਰ ਨੇ ਮੋਟਰਸਾਈਕਲ ਲੈਤਾ ਸੀਗਾ ਹਨਾ, ਉਹ ਮੋਟਰਸਾਈਕਲ ਜਦੋਂ ਵੀ ਉਹ ਜਾਂਦੇ, ਕਦੇ ਤਾਂ ਉਹਦਾ ਟਾਇਰ ਪੈਂਚਰ ਹੋ ਜਾਂਦਾ, ਕਦੇ ਉਹ ਸਾਰਾ ਪਰਿਵਾਰ ਹੀ ਉਹਦੇ ਉੱਪਰ ਡਿੱਗ ਜਾਂਦਾ। ਚਾਰ ਪੰਜ ਵਾਰੀ ਮਤਲਬ ਕਿ ਉਹ ਡਿੱਗੇ, ਅੱਕ ਕੇ ਅੰਤ ਨੂੰ ਉਹਨੇ ਉਹਨੂੰ ਵੇਚ ਹੀ ਦਿੱਤਾ। ਇਹ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਹੁੰਦੀਆਂ ਨੇ, ਕਿਉਂਕਿ ਕਈ ਵਾਰੀ ਕਿਸੇ ਦਾ ਉਸ ਚੀਜ਼ ਤੇ ਐਕਸੀਡੈਂਟ ਹੋਇਆ ਹੁੰਦਾ ਹੈ ਜਾਂ ਕੋਈ ਬਿਮਾਰ ਬੰਦਾ ਹੋ ਜਾਂਦਾ ਹੈ ਨਾ, ਉਹਨੂੰ ਉਹ ਚੀਜ਼ ਨਾਲ ਬਹੁਤ ਪਿਆਰ ਹੁੰਦਾ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਕਈ ਵਾਰੀ ਨਾ ਅਚਨਚੇਤ ਮੌਤ ਆ ਜਾਂਦੀ ਹੈ। ਇੱਕ ਤਾਂ ਜਦੋਂ ਹੁੰਦਾ ਵੀ ਹਾਂ ਵਾਹਿਗੁਰੂ ਜੀ ਨੇ ਆਪਣਾ ਸਵਾਸਾਂ ਦੀ ਪੂੰਜੀ ਜਦੋਂ ਖਤਮ ਹੋਣੀ ਹੈ, ਮੌਤ ਉਹਦੀ ਆਉਣੀ ਹੈ, ਪਰ ਕਈ ਵਾਰੀ ਨਾ ਆਪਣੇ ਮਨ ਦੇ ਵਿੱਚ ਅਜਿਹੇ ਚਾਅ ਹੁੰਦੇ ਨੇ, ਅਜਿਹੇ ਖੁਆਇਸ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਅਧੂਰੀਆਂ ਰਹਿ ਜਾਂਦੀਆਂ ਨੇ। ਆਪਣਾ ਕਿਸੇ ਚੀਜ਼ ਨੂੰ ਬਹੁਤ ਪਿਆਰ ਹੁੰਦਾ ਨਾ। ਤੁਸੀਂ ਅਕਸਰ ਦੇਖੋ ਕੋਈ ਕਹਿੰਦਾ ਵੀ ਮੇਰਾ ਨਾ ਇਦਾਂ ਹੋਇਆ, ਮੇਰਾ ਪੁਨਰ ਜਨਮ ਹੋਇਆ, ਮੇਰਾ ਫਲਾਣਾ ਹੋਇਆ, ਇਦਾਂ ਦੀਆਂ ਚੀਜ਼ਾਂ ਤੁਸੀਂ ਸੁਣੀਆਂ ਹੋਣਗੀਆਂ ਹਨਾ, ਵੀ ਉਹ ਇਹੀ ਚੀਜ਼ ਹੈਗੀ। ਕਹਿੰਦੇ ਇਨਸਾਨ ਜਦੋਂ ਇਸ ਦੁਨੀਆ ਤੋਂ ਜਾਂਦਾ ਨਾ, ਅਗਰ ਉਹਦੀ ਕਿਸੇ ਚੀਜ਼ ਦੇ ਵਿੱਚ ਸੁਰਤ ਰਹਿ ਜੇ ਨਾ, ਜਿਵੇਂ ਮਾਇਆ ਦੇ ਵਿੱਚ ਸੁਰਤ ਰਹਿ ਜੇ, ਕਹਿੰਦੇ ਉਹ ਸੱਪ ਬਣਦਾ ਹੈ, ਔਰ ਮਤਲਬ ਕਿ ਬੱਚਿਆਂ ਦੇ ਵਿੱਚ ਸੁਰਤ ਰਹਿ ਜੇ ਤਾਂ ਕਹਿੰਦੇ ਉਹ ਸੂਰ ਬਣਦਾ ਹੈਗਾ ਨਾ, ਸੂਰੀ ਬਣਦੀ ਹੈ। ਜੇ ਕਹਿੰਦੇ ਔਰਤ ਦੇ ਵਿੱਚ ਉਸ ਦਾ ਹੋਇਆ, ਕਹਿੰਦੇ ਅਗਲਾ ਜਨਮ ਉਸ ਨੂੰ ਤਵਾਇਫ ਦਾ ਮਿਲਦਾ ਹੈਗਾ, ਹੈ ਨਾ, ਮੀਟ ਵਗੈਰਾ ਦੇ ਵਿੱਚ ਰਹਿ ਗਏ। ਦੇਖੋ, ਇਹ ਤੁਸੀਂ ਜਿਹੜੇ ਇਤਿਹਾਸ ਸੁਣਦੇ ਹੋ, ਸਾਖੀਆਂ, ਇਹ ਬਣਾਈਆਂ ਇਸੇ ਲਈ ਨੇ ਕਿ ਤੁਸੀਂ ਸਿਮਰਨ ਕਰੋ, ਵਾਹਿਗੁਰੂ ਜੀ ਦੇ ਲੜ ਲੱਗੋ ਤੇ ਇਦਾਂ ਦੀਆਂ ਚੀਜ਼ਾਂ ਤੋਂ ਦੂਰ ਰਹੋਗੇ ਤਾਂ ਤੁਸੀਂ ਅੰਤ ਸਮੇਂ ਵੀ ਵਾਹਿਗੁਰੂ ਜੀ ਦਾ ਸਿਮਰਨ ਹੀ ਕਰੋ। ਕਹਿੰਦੇ ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਸਾਹਿਬ ਮਨੋਂ ਨਾ ਬਿਸਰੇ ਤਾਂ ਸਹਿਲਾ ਮਰਨਾ ਹੋਏ। ਜਾਣਾ ਦੁਨੀਆ ਤੋਂ ਸਭ ਨੇ ਹੈਗਾ। ਤੇ ਇਹ ਤੁਹਾਡੇ ਜਿਹੜੇ ਵਾਸਤੂ ਦੋਸ਼ ਦੇ ਵਿੱਚ ਤੁਸੀਂ ਹੈ ਨਾ ਉਲਝ ਚੁੱਕੇ ਹੋ, ਕਿਉਂਕਿ ਅੱਜ ਕੱਲ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਉਲਝਾਇਆ ਜਾਂਦਾ, ਫੋਨ ਤੇ ਵੀ ਕਿਹਾ ਜਾਂਦਾ ਵੀ ਤੁਹਾਡਾ ਅਸੀਂ ਚੀਜ਼ ਦਾ ਹੱਲ ਕਰ ਦਾਂਗੇ। ਦੇਖੋ, ਮੈਂ ਅਕਸਰ ਤੁਹਾਨੂੰ ਕਹਿੰਦੀ ਕਿ ਤੁਹਾਨੂੰ ਆਪ ਨੂੰ ਲੱਗਦਾ ਨਾ ਵੀ ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਹੈਗੀ ਹੈਗੀ, ਤਾਂ ਤੁਸੀਂ ਉਸ ਚੀਜ਼ ਦਾ ਇੱਕ ਆਪਣੇ ਆਪ ਹੀ ਠੀਕ ਕਰ ਸਕਦੇ ਹੋ। ਇੱਕ ਤਾਂ ਤੁਸੀਂ ਘਰ ਦੇ ਵਿੱਚ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕੋਲੇ ਜਲ ਰੱਖ ਕੇ ਕਰੋ, ਉਸ ਜਲ ਨੂੰ ਤੁਸੀਂ ਸਾਰਾ ਪਰਿਵਾਰ ਪੀਵੋ ਵੀ ਤੇ ਘਰ ਦੇ ਵਿੱਚ ਸਿੱਟਾ ਵੀ ਦੇ ਦਿਓ। ਕੋਈ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਬੁਰੀ ਸ਼ਕਤੀ ਹੈ, ਕੋਈ ਵੀ ਤੁਹਾਡੇ ਘਰ ਦੇ ਵਿੱਚ ਨਹੀਂ ਟਿਕੇਗੀ। ਦੂਸਰਾ ਜਿਹੜਾ ਕਿ ਹੁਣ ਮੈਂ ਤੁਹਾਨੂੰ ਦਿਖਾਇਆ ਹੈਗਾ ਵੀ ਕਿਸ ਤਰੀਕੇ ਦੇ ਨਾਲ, ਜੋ ਮੈਂ ਵੀਡੀਓ 'ਚ ਦਿਖਾਇਆ ਵੀ ਕੀ ਕਰ ਰਹੀ ਹਾਂ ਮੈਂ, ਉਹ ਤੁਹਾਨੂੰ ਦੱਸਦੀ ਹਾਂ। ਉਹ ਹੈਗੀ ਗੁੱਗਲ ਦੀ ਧੂਫ। ਗੁੱਗਲ ਦੀ ਧੂਫ ਲਿਆ ਕੇ ਮਾਰਕੀਟ ਦੇ ਵਿੱਚੋਂ ਤੁਹਾਨੂੰ ਇੱਕ ਡੱਬੀ ਮਿਲ ਜੇਗੀ। ਤੁਸੀਂ ਉਸ ਦੇ ਵਿੱਚ ਘਰੇ ਲਿਆ ਕੇ ਥੋੜੀ ਜਿਹੀ ਚੀਨੀ ਤੇ ਥੋੜਾ ਜਿਹਾ ਦੇਸੀ ਘਿਓ ਮਿਲਾ ਲੈਣਾ। ਫਿਰ ਜਿਹੜੀ ਆਪਣੀ ਲੱਕੜ ਹੁੰਦੀ ਆ, ਲੱਕੜ ਦਾ ਕੋਲਾ, ਜਾਂ ਤੁਸੀਂ ਮਾਰਕੀਟ ਦੇ ਵਿੱਚ ਥੋੜੇ ਜਿਹੇ ਕੋਲੇ ਲਿਆ ਕੇ ਰੱਖ ਲਓ, ਲੱਕੜ ਦੇ ਕੋਲੇ ਦੇ ਉੱਪਰ ਉਸ ਨੂੰ ਪਾ ਕੇ ਥੋੜੀ ਜਿਹੀ ਇੱਕ ਚਮਚ ਉਹਦੇ ਉੱਪਰ ਪਾਉਣੀ ਹੈ। ਸਵੇਰੇ ਤੇ ਸ਼ਾਮ ਨੂੰ ਦੋਹੇ ਟਾਈਮ ਆਪਣੇ ਘਰ ਦੇ ਵਿੱਚ ਤੁਸੀਂ ਹਨਾ ਉਹ ਧੂਫ ਦੇਣੀ ਸ਼ੁਰੂ ਕਰ ਦਿਓ। ਕੋਈ ਵੀ ਤੁਹਾਡੇ ਘਰ ਦੇ ਵਿੱਚ ਵਾਸਤੂ ਸ਼ਾਸਤਰ ਦਾ ਤੁਹਾਨੂੰ ਕੋਈ ਨਹੀਂ ਰਹਿਣਾ, ਕੋਈ ਵੀ ਤੁਹਾਡੇ ਘਰ ਦੇ ਵਿੱਚ ਕੀਤਾ ਕਰਾਇਆ ਜਾਦੂ ਟੂਣਾ ਤੰਤਰ ਮੰਤਰ ਨਹੀਂ ਰਹਿਣਾ ਤੇ ਤੁਹਾਡੇ ਘਰ ਦਾ ਜਿਹੜਾ ਔਰਾ ਹੈ ਨਾ, ਉਹ ਇੰਨਾ ਪੋਜ਼ਿਟਿਵ ਹੋਊਗਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਵੀ ਐਂ ਵੀ ਹੋ ਸਕਦਾ ਹੈਗਾ ਹਨਾ। ਵੀ ਇਹ ਚੀਜ਼ ਨਾ ਤੁਸੀਂ ਕਰਿਆ ਕਰੋ। ਇਹਦੇ ਨਾਲ ਨਾਲ ਤਾਂ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵਿਟੀ, ਕੀਟਾਣੂ, ਵਿਸ਼ੈਲੇ ਪਦਾਰਥ ਤੇ ਜਿਹੜੀ ਉਹਦੀ ਖੁਸ਼ਬੂ ਹੈ ਨਾ, ਉਹਦੇ ਨਾਲ ਜਿਹੜਾ ਤੁਹਾਡਾ ਘਰ ਮਹਿਕੂਗਾ। ਜਿੰਨਾ ਤੁਹਾਡੇ ਘਰ ਦੇ ਵਿੱਚ ਨਾ ਖੁਸ਼ਬੂ ਹੋਏਗੀ, ਓਨਾ ਹੀ ਘਰ ਦੇ ਵਿੱਚ ਜੀ ਲੱਗੇਗਾ, ਓਨਾ ਹੀ ਤੰਦਰੁਸਤੀ ਹੋਵੇਗੀ। ਦੂਸਰੀ ਗੱਲ ਆ ਗਈ, ਜਿਹੜੇ ਭੈਣ ਭਰਾ ਫੋਰਨ ਰਹਿੰਦੇ ਨੇ, ਉਹ ਇਦਾਂ ਅੱਗ ਨਹੀਂ ਜਲਾ ਸਕਦੇ, ਤਾਂ ਤੁਸੀਂ ਨਾ ਧੂਫ ਮਿਲਦੀ ਹੈਗੀ ਗੂਗਲ ਦੀ ਇੱਕ ਬੱਤੀ ਵਾਲੀ, ਜਿਵੇਂ ਕਿ ਤੁਸੀਂ ਦੁਕਾਨਾਂ 'ਚ ਦੇਖੀ ਹੋਣੀ ਨਾ, ਉਹ ਵੱਟ ਕੇ ਲਗਾਉਂਦੇ ਹੈਗੇ, ਤਾਂ ਤੁਸੀਂ ਉਸ ਤਰੀਕੇ ਦੀ ਲੈ ਆਓ, ਉਹਨੂੰ ਤੁਸੀਂ ਘਰ ਦੇ ਵਿੱਚ ਲਗਾਓ ਤੇ ਇੱਕ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ, ਜਿਵੇਂ ਮੈਂ ਜਲ ਦੱਸਿਆ ਤੁਹਾਨੂੰ, ਉਹਦਾ ਸਿੱਟਾ ਦਿਓ ਤੇ ਸਾਰਾ ਪਰਿਵਾਰ ਪੀਓ। ਤੇ ਸ਼ਾਮ ਨੂੰ ਤੁਸੀਂ ਨੇ ਰੱਖਿਆ ਦੇ ਸ਼ਬਦਾਂ ਦੇ ਪਾਠ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਆ ਕਰੋ। ਦੇਖੋ, 2-4 ਮਿੰਟ ਦਾ ਪਾਠ ਹੈਗਾ, ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਨਾ ਬਹੁਤ ਜ਼ਿਆਦਾ ਟਾਈਮ ਲੱਗੇਗਾ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਬੁਰੀ ਸ਼ਕਤੀ ਪ੍ਰਵੇਸ਼ ਵੀ ਨਹੀਂ ਕਰ ਸਕਦੀ। ਅਗਰ ਤੁਸੀਂ ਹੈ ਨਾ ਉਹ ਕਹੋ, ਦੇਖੋ, ਗੁਰਬਾਣੀ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਦੀ ਰੱਖਿਆ ਕਰਨ ਵਾਸਤੇ ਦੱਸਿਆ ਗਿਆ, ਅਗਰ ਤੁਸੀਂ ਉਸ ਨੂੰ ਨਾ ਅਰਥਾਂ ਦੇ ਅਨੁਸਾਰ ਪੜ੍ਹੋ। ਕਈ ਮੈਨੂੰ ਕਹਿ ਦਿੰਦੇ ਨੇ ਵੀ ਹਨਾ, ਇੱਕ ਭੈਣ ਨੇ ਭਰਾ ਹੈਗਾ, ਕੱਲ ਮੈਸੇਜ ਕੀਤਾ ਆਪਣੀ 3 ਤੋਂ ਲੈ ਕੇ 5 ਵਜੇ ਤੱਕ ਵੀ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਵੀ ਉਹਨੂੰ ਕੀ ਲਾਭ ਹੁੰਦਾ। ਉਹ ਤੇ ਮੈਸੇਜ ਕੀਤਾ, ਕਹਿੰਦੇ ਬਕਵਾਸ ਹੈ ਸਭ ਕੁਝ। ਵੀ ਦੇਖੋ, ਉਹ ਹੈ ਹਿੰਦੂ ਧਰਮ ਤੋਂ ਸ਼ਾਇਦ ਮੈਨੂੰ ਲੱਗਦਾ ਵੀ, ਕਿਉਂਕਿ ਉਹਦਾ ਲਿਖਿਆ ਹੋਇਆ ਸੀਗਾ ਹੁਕਮ ਚੰਦ, ਹੁਕਮ ਚੰਦ ਸੀਗਾ ਉਹਦੀ ਆਈਡੀ ਦਾ ਨਾਮ। ਵੀ ਕਹਿਣ ਤੋਂ ਮੇਰਾ ਭਾਵ ਹੈ, ਦੇਖੋ, ਚਾਹੇ ਤੁਸੀਂ ਹਿੰਦੂ ਹੋ, ਚਾਹੇ ਤੁਸੀਂ ਮੁਸਲਮਾਨ ਹੋ, ਚਾਹੇ ਤੁਸੀਂ ਸਿੱਖ ਹੋ, ਜਿਹਨੇ ਕਹਿੰਦੇ ਗੁਰਬਾਣੀ ਤੇ, ਜਿਹਨੂੰ ਗੁਰਬਾਣੀ ਲਾ ਲਓ, ਕੁਰਾਨ ਲਾ ਲਓ, ਗੀਤਾ ਲਾ ਲਓ, ਜਿਹਨੂੰ ਇਹ ਚੀਜ਼ ਬਕਵਾਸ ਲੱਗਦੀ ਹੈ ਨਾ, ਉਹਦੇ ਕਰਮ ਮਾੜੇ ਇਸ ਤੋਂ ਹੋਰ ਕੋਈ ਨਹੀਂ ਹੋ ਸਕਦੇ। ਉਹਨੂੰ ਜ਼ਿੰਦਗੀ ਦੇ ਵਿੱਚ ਕਦੇ ਸੁਖੀ ਤੇ ਕਦੇ ਖੁਸ਼ੀ ਨਹੀਂ ਮਿਲ ਸਕਦੀ। ਦੇਖੋ, ਤੁਹਾਨੂੰ ਮੈਂ ਪਹਿਲਾਂ ਕਹਿੰਦੀ ਵੀ ਕੋਈ ਚੀਜ਼ ਚੰਗੀ ਨਹੀਂ ਲੱਗਦੀ ਤਾਂ ਆਪਾਂ ਇਗਨੋਰ ਕਰ ਦਿਓ, ਪਰ ਕਦੇ ਵੀ ਕਿਸੇ ਨੂੰ ਮਾੜਾ ਸ਼ਬਦ ਨਾ ਬੋਲੋ, ਕਿਉਂਕਿ ਅੱਜ ਤੁਹਾਡਾ ਬੋਲਿਆ ਚੰਗਾ ਮਾੜਾ ਨਾ ਤੁਹਾਡੇ ਮੂਹਰੇ ਪਹਾੜ ਬਣ ਕੇ ਖੜਾ ਹੋਵੇਗਾ। ਇਹਦੇ ਨਾਲ ਮੈਨੂੰ ਕੁਛ ਨਹੀਂ ਹੁੰਦਾ, ਮੇਰੀ ਕੋਈ ਟੰਗ ਨਹੀਂ, ਠੀਕ ਹੈ, ਮੇਰੀ ਥੋੜਾ ਬਹੁਤਾ ਹਿਰਦਾ ਦੁਖ ਜਾਂਦਾ ਕਈ ਵਾਰੀ, ਕਿਉਂਕਿ ਮੈਂ ਥੋੜੀ ਇਮੋਸ਼ਨਲ ਹਾਂ, ਹੈ ਨਾ, ਇਸੇ ਕਰਕੇ। ਪਰ ਦੇਖੋ, ਵੀ ਤੁਸੀਂ ਨਾ ਚੰਗਾ ਹੀ ਬੀਜ ਲਓ, ਕਿਉਂਕਿ ਤੁਸੀਂ ਦੇਖ ਰਹੇ ਹੋ ਵੀ ਕੀ ਕੁਝ ਹੋ ਰਿਹਾ, ਪਤਾ ਨਹੀਂ ਕਦੋਂ ਦੁਨੀਆ ਤੋਂ ਇੱਥੋਂ ਖਤਮ ਹੋ ਜਾਣਾ, ਕਦੋਂ ਪਟਾਕਾ ਜਿਹਾ ਪੈ ਜਾਣਾ, ਹਨਾ। ਕਹਿੰਦੇ ਆਪਾਂ ਜਿਹੜੀਆਂ ਘਰੇ ਚੀਜ਼ਾਂ ਲਿਆਉਣਾ, ਫਰਨੀਚਰ ਲਿਆਉਣਾ, ਉਹਦੀ ਵੀ ਮਿਆਦ ਹੁੰਦੀ ਹੈ, ਇਨਸਾਨ ਦੀ ਕੋਈ ਮਿਆਦ ਨਹੀਂ। ਤੇ ਦੂਸਰਾ ਜਿਹੜਾ ਮੈਂ ਤੁਹਾਨੂੰ ਅਕਸਰ ਦੱਸਦੀ ਹੁੰਦੀ ਆ ਵੀ ਘਰ ਦੇ ਵਿੱਚ ਨਾ, ਜਿਵੇਂ ਗੂਗਲ ਦੀ ਧੂਫ ਦੱਸੀ ਮੈਂ, ਇਹਦੇ ਉੱਪਰ ਤੁਸੀਂ ਥੋੜਾ ਜਿਹਾ ਕਪੂਰ ਵੀ ਪਾ ਸਕਦੇ ਹੋ, ਇੱਕ ਦੋ ਲੌਂਗ ਵੀ ਪਾ ਸਕਦੇ ਹੋ, ਹਨਾ। ਇਹ ਚੀਜ਼ਾਂ ਸਿਰਫ ਤੁਹਾਡੇ ਘਰ ਦੀ ਨੈਗੇਟਿਵਿਟੀ ਦੂਰ ਕਰਨ ਵਾਸਤੇ, ਟੋਟਕੇ ਨਹੀਂ ਹੈਗੇ ਇਹ। ਹਰ ਇੱਕ ਚੀਜ਼ ਨੂੰ ਨਾ ਟੋਟਕੇ ਵੱਲ ਨਾ ਲਿਜਾਇਆ ਕਰੋ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ, ਇਹ ਆਪਣੇ ਘਰ ਦੇ ਔਰਾ ਹੈ। ਜਿਵੇਂ ਆਪਣੇ ਘਰ ਦੇ ਵਿੱਚ ਗੁਰਬਾਣੀ ਨਹੀਂ ਪੜ੍ਹੀ ਜਾਂਦੀ, ਆਪਣੇ ਘਰ ਦੇ ਵਿੱਚ ਨਾ ਸ਼ੁੱਧ ਕਿਰਤ ਨਹੀਂ ਹੁੰਦੀ, ਉਸੇ ਕਰਕੇ ਹੀ ਆਪਾਂ ਨੂੰ ਇਹ ਲੱਗਦਾ, ਕਿਉਂਕਿ ਕਿਸੇ ਦਾ ਸਤਿਕਾਰ ਹੀ ਨਹੀਂ ਹੈਗਾ ਘਰਾਂ ਦੇ ਵਿੱਚ। ਤੇ ਜਿਹੜਾ ਕਾਲ ਚੱਕਰ ਹੈ ਨਾ, ਕਾਲ ਚੱਕਰ ਹੁੰਦਾ ਹੈਗਾ ਮ੍ਰਿਤਿਊ ਚੱਕਰ। ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਹਨਾ, ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਵੀ ਆਉਂਦੇ ਵੀ ਦੀਦੀ ਸਾਨੂੰ ਸੁਪਨੇ ਦੇ ਵਿੱਚ ਇਦਾਂ ਦੀਂਹਦਾ ਹੈ ਨਾ ਵੀ ਪਾਠ ਕਰਦੇ ਆ ਤਾਂ ਪਾਠ ਕਰਨ ਵੇਲੇ ਲੜਾਈ ਹੋ ਜਾਂਦੀ ਹੈ ਕਿਸੇ ਦੇ ਨਾਲ। ਇਹ ਉਹੀ ਹੈ ਕਿ ਕਹਿੰਦੇ ਜਿਹੜੀ ਆਪਣਾ ਕਾਲ ਚੱਕਰ ਹੈ ਨਾ, ਉਹ ਆਪਾਂ ਨੂੰ ਇਸੇ ਚੀਜ਼ ਦੇ ਵਿੱਚ ਉਲਝਾਈ ਫਿਰਦਾ। ਜਦੋਂ ਤੁਹਾਨੂੰ ਗੁਰਬਾਣੀ ਪੜ੍ਹਨ ਤੋਂ ਗੁਰਬਾਣੀ ਨਾ ਚੰਗੀ ਲੱਗੇ, ਗੁਰਬਾਣੀ ਦੇ ਖਿਲਾਫ ਤੁਹਾਨੂੰ ਕੋਈ ਖੜਾ ਕਰਦਾ ਨਾ, ਸਮਝ ਲਓ ਤੁਹਾਡੇ ਮਾੜੇ ਕਰਮ, ਜਿਹੜਾ ਇਹ ਕਾਲ ਚੱਕਰ ਹੈ ਨਾ, ਇਹਦਾ ਜਿਹੜਾ ਕਹਿੰਦੇ ਨੇ ਜਮਦੂਤ ਤੁਹਾਡੇ ਸਿਰ ਤੇ ਘੁੰਮ ਰਹੇ ਨੇ, ਕਿਸੇ ਵੀ ਟਾਈਮ ਤੁਹਾਡੇ ਪਰਿਵਾਰ ਨੂੰ ਖਤਮ ਕਰ ਸਕਦੇ ਨੇ, ਕਿਸੇ ਵੀ ਟਾਈਮ ਤੁਹਾਡੇ ਕਾਰੋਬਾਰ ਨੂੰ ਖਤਮ ਕਰ ਸਕਦੇ ਨੇ, ਕਿਸੇ ਵੀ ਟਾਈਮ ਤੁਹਾਨੂੰ ਖਤਮ ਕਰ ਸਕਦੇ ਨੇ। ਕਾਲ ਮ੍ਰਿਤਿਊ ਇਹੀ ਹੁੰਦੀ ਹੈ ਕਿ ਜਦੋਂ ਆਪਾਂ ਜਾਂਦੇ ਆ ਕਿਤੇ ਨਾ, ਮੈਂ ਤਾਂਹੀਓ ਕਹਿੰਦੀ ਵੀ ਅਰਦਾਸ ਕਰਕੇ ਤੁਰਿਆ ਕਰੋ, ਕਿਉਂਕਿ ਵਾਹਿਗੁਰੂ ਜੀ ਦਾ ਹੱਥ ਤੁਹਾਡੇ ਸਿਰ ਤੇ ਹੋ ਜਾਂਦਾ ਹੈ। ਕਈ ਵਾਰੀ ਆਪਾਂ ਘਰ ਤੋਂ ਜਾਂਦੇ ਆ, ਥੋੜੀ ਕੁ ਦੂਰ ਜਾ ਕੇ ਆਪਣਾ ਐਕਸੀਡੈਂਟ ਹੋ ਜਾਂਦਾ ਹੈ ਤੇ ਸਾਰਾ ਕੁਝ ਖਤਮ ਹੋ ਜਾਂਦਾ ਹੈ। ਇਸੇ ਲਈ ਪਰਮੇਸ਼ਰ ਦਾ ਓਟ ਆਸਰਾ ਤੱਕ ਲਓ, ਕਿਉਂਕਿ ਵਾਹਿਗੁਰੂ ਜੀ ਸੂਲੀ ਤੋਂ ਸੂਲ ਬਣਾ ਕੇ ਕੱਟਣ ਦੀ ਹਿੰਮਤ ਰੱਖਦੇ ਆ। ਕਿਸੇ ਵੀ ਚੀਜ਼ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ, ਜਾਦੂ ਟੂਣਾ ਤੰਤਰ ਮੰਤਰ, ਕਿਉਂ ਦੀਵਾਲੀ ਤੱਕ ਹੁਣ ਇਹ ਬਹੁਤ ਹਾਵੀ ਹੋਣੀਆਂ ਨੇ ਤੁਹਾਡੇ ਤੇ, ਹਨਾ। ਕਿਉਂਕਿ ਜਿਹੜੇ ਇਹ ਤੰਤਰ ਵਾਲੇ ਹੁੰਦੇ ਨੇ ਨਾ, ਜਾਦੂ ਟੂਣੇ ਵਾਲੇ ਹੁੰਦੇ ਨੇ, ਮਤਲਬ ਕਿ ਕਿਆ ਹੁੰਦਾ, ਬਲੈਕ ਕਾਲਾ ਜਾਦੂ ਕਹਿੰਦੇ ਆਪਾਂ, ਇਹ ਵਾਲੇ ਹੁੰਦੇ ਆ ਨਾ, ਤਾਂ ਇਹ ਇਸ ਚੀਜ਼ ਨੂੰ ਉਹਨਾਂ ਕੋਲੇ ਨਾ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ, ਮਤਲਬ ਕਿ ਪੜ੍ਹਿਆ ਹੁੰਦੇ ਆ, ਹਰ ਜਾਤ ਦੇ ਪੜ੍ਹੇ ਹੁੰਦੇ ਆ, ਜਾਂ ਉਹਨਾਂ ਦੀਆਂ ਜਿਹੜੇ ਕਿ ਆਪਾਂ ਜਾਦੂ ਕਰਨੇ ਜਿਵੇਂ ਉਦਾਂ ਹਨਾ ਹੁੰਦਾ ਹੈਗਾ, ਤਾਂ ਉਹ ਚੀਜ਼ਾਂ ਨਾ ਦੀਵਾਲੀ ਦੇ ਲਵੇ ਲਵੇ ਆ ਕੇ ਨਾ ਉਹਨਾਂ ਨੂੰ ਕਹਿੰਦੇ ਆਜ਼ਾਦ ਕਰ ਦਿੰਦੇ ਨੇ। ਤੇ ਫਿਰ ਉਹ ਆਪਣੇ ਘਰਾਂ ਦੇ ਵਿੱਚ ਆ ਕੇ ਨੁਕਸਾਨ ਕਰਦੀਆਂ ਨੇ। ਫਿਰ ਆਪਾਂ ਫਿਰ ਉਹਨਾਂ ਕੋਲੇ ਪਹੁੰਚਦੇ ਹਾਂ ਕਿ ਬਾਬਾ ਜੀ ਇਦਾਂ ਹੋ ਗਿਆ, ਇਦਾਂ ਹੋ ਗਿਆ ਨਾ, ਇਹ ਕਰੋ, ਕਿਉਂਕਿ ਦੀਵਾਲੀ ਦੇ ਟਾਈਮ ਕਿਸੇ ਦੇ ਅੱਗ ਲੱਗ ਜਾਣੀ, ਕਿਸੇ ਦੇ ਹਨਾ ਕੱਪੜੇ ਕੱਟੇ ਜਾਣੇ, ਇਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਨੇ ਹਨਾ। ਤਾਂ ਤੁਸੀਂ ਇਹਨੂੰ ਬਚਣ ਲਈ ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਉਹ ਕਰਨ ਲੱਗੋ, ਤਾਂ ਤੁਹਾਡੇ ਘਰ ਦਾ ਇੱਕ ਮਹੀਨਾ ਨਾ ਲਗਾਤਾਰ ਕਰਕੇ ਦੇਖਿਓ, ਤਾਂ ਤੁਹਾਡੇ ਘਰ ਦਾ ਔਰਾ ਹੈ ਨਾ ਜਿਹੜਾ, ਉਹ ਐਟੋਮੈਟਿਕ ਬਦਲਣ ਲੱਗ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਆ ਜਾਣਗੇ। ਕਿਸੇ ਵੀ ਚੀਜ਼ ਵਸਤੂ ਦੋਸ ਤੋਂ ਡਰਨ ਦੀ ਜ਼ਰੂਰਤ ਨਹੀਂ ਤੁਹਾਨੂੰ। ਜੇ ਜ਼ਿਆਦਾ ਲੱਗਦਾ ਵੀ ਸਾਡੇ ਘਰ ਦੇ ਵਿੱਚ ਇਸ ਚੀਜ਼ ਨਾਲ ਨੁਕਸਾਨ ਹੋ ਰਿਹਾ, ਤਾਂ ਉਸ ਨੂੰ ਆਪਣੇ ਘਰ ਤੋਂ ਬਾਹਰ ਕਰ ਦਿਓ, ਕਿਉਂਕਿ ਜ਼ਿੰਦਗੀ ਉਹਦੇ ਨਾਲ ਨਹੀਂ, ਜ਼ਿੰਦਗੀ ਪਰਮੇਸ਼ਰ ਦੇ ਨਾਲ। ਤੇ ਕਹਿੰਦੇ ਆਪਾਂ ਚੀਜ਼ਾਂ ਬਿਨਾਂ ਸਾਰ ਸਕਦੇ ਹਾਂ, ਪਰ ਘਰ ਦੇ ਵਿੱਚ ਕਲੇਸ਼, ਲੜਾਈ ਝਗੜੇ ਉਹਦੇ ਬਿਨਾਂ ਨਹੀਂ ਸਾਰ ਸਕਦੇ। ਤੁਸੀਂ ਇਹ ਦੇਖਿਆ ਕਰੋ ਵੀ ਕਿਸ ਚੀਜ਼ ਦੇ ਨਾਲ ਸਾਡੇ ਘਰ ਦੇ ਵਿੱਚ ਕਲੇਸ਼ ਪੈਂਦਾ ਹਨਾ। ਜਿਵੇਂ ਕਿ ਭੈਣ ਨੇ ਮੈਨੂੰ ਕਿਹਾ ਸੀ ਵੀ ਪਾਠ ਕਰਦੀ ਹਾਂ ਜਦੋਂ ਮੇਰੇ ਨਾਲ ਉਹਦੀ ਲੜਾਈ ਹੋ ਜਾਂਦੀ ਹੈ, ਤਾਂ ਉਸ ਤੋਂ ਤੁਸੀਂ ਰੁਕਣਾ ਨਹੀਂ, ਕਿਉਂਕਿ ਉਹ ਤੁਹਾਨੂੰ ਜਿਹੜਾ ਕਾਲ ਚੱਕਰ ਆ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਕਿ ਮਾੜੀਆਂ ਸ਼ਕਤੀਆਂ ਨੇ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਪਰ ਜ਼ਿਆਦਾ ਕਰੋ, ਗੁਰਬਾਣੀ ਲਾ ਕੇ ਰੱਖੋ ਘਰ ਦੇ ਵਿੱਚ, ਤਾਂ ਤੁਹਾਡੇ ਘਰ ਸਵਰਗ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।